ਲੈ ਵੀ ਪਹੁੰਚ ਗਏ ਕਾਲੇ ਕੇ ਮੇਲੇ ਦੇ ਵਿੱਚ। ਜਗਦੀਪ ਬਾਈ ਆਪਣੇ ਕੋਲੇ ਤੇ ਫੀਡ ਲੈ ਕੇ ਆਏਗਾ, ਗੱਲਬਾਤ ਕਰਦਾ ਕਿ ਮੇਲਾ ਚੱਲ ਰਿਹਾ ਬਾਈ ਜੀ ਵਧੀਆ, ਠੀਕ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਲੇ ਦੀਆਂ ਵਧਾਈਆਂ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ ਤਾਂ ਕਾਲੇ ਕੇ ਮੇਲੇ ਦੀ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਵਧਾਈਆਂ ਜੀ।
ਕਿਵੇਂ ਚੱਲ ਰਿਹਾ ਮੇਲਾ?
ਮੇਲਾ ਬਹੁਤ ਵਧੀਆ ਚੱਲ ਰਿਹਾ ਬਾਈ ਜੀ, ਬਹੁਤ ਸੋਹਣਾ ਮੇਲਾ ਹੈ।
ਹਾਂਜੀ,
ਯਾਨੀ ਕਿ ਵੀ ਜਿੰਨਾ ਅੱਜ ਤੋਂ 3 ਸਾਲ ਬਾਅਦ ਅਪਡੇਟ ਹੋਣੀ ਚਾਹੀਦੀ ਸੀ ਤੇ ਅੱਜ ਓਨੀ ਹੀ ਅਪਡੇਟ ਹੋ ਚੁੱਕੀ ਹੈ।
ਹਾਂ ਠੀਕ ਹੈ ਜੀ,
ਬਹੁਤ ਸੋਹਣਾ ਯਾਨੀ ਕਿ ਬੱਕਰੀ ਪਾਲਕਾਂ ਨੂੰ ਰੁਝਾਨ ਮਿਲ ਰਿਹਾ। ਬਹੁਤ ਸੋਹਣੇ ਬੱਕਰੀ ਨਸਲਾਂ ਤੋਂ ਨਸਲਾਂ ਲੋਕ ਤਿਆਰ ਕਰੀ ਬੈਠੇ ਨੇ, ਬਰੀਡਰ ਤੋਂ ਬਰੀਡਰ ਤਿਆਰ ਕਰੀ ਬੈਠੇ ਨੇ।
ਸਹੀ ਗੱਲ ਆ ਬਾਈ। ਹਾਂ ਜੀ, ਲਓ ਜੀ ਬਾਈ ਜੀ, ਦੇਖ ਸਕਦੇ ਹੋ ਆਪਣੀ ਬੰਨਾ ਫੀਡ ਲੈ ਕੇ ਆਏ ਹੋ ਰਿਹਾ ਜੀ।
ਹਾਂਜੀ ਹਾਂ। ਹਾਂ ਬਾਈ ਜੀ, ਅੱਜ ਰੰਧਾਵਾ ਫੀਡ ਆਪਾਂ ਕਾਲੇ ਕੇ ਮੇਲੇ ਤੇ, ਜਿਹੜੀ ਪੰਜਾਬ ਦੀ ਮਤਲਬ ਕਿ ਪੂਰੀ ਮਸ਼ਹੂਰ ਫੀਡ ਹੈ ਤੇ ਪੂਰੀ ਟੌਪ ਦੀ ਹੈ।
ਠੀਕ ਹੈ ਜੀ,
ਕਦੇ ਕੋਈ ਲਾਂਭਾ ਨਹੀਂ, ਕੋਈ ਵੀ ਲਾਂਭਾ ਹੋਵੇ ਅਗਲਾ ਆਪਾਂ ਨੂੰ ਕਹਿ ਸਕਦਾ, ਆਪਾਂ ਉਹਦਾ ਗੱਟਾ ਵੀ ਬਦਲਾਂਗੇ, ਉਹਦੇ ਪੈਸੇ ਵੀ ਵਾਪਸ ਕਰਾਂਗੇ, ਜੋ ਮਰਜ਼ੀ ਆਪਾਂ ਉਹਦਾ ਜੋ ਵੀ ਡੰਡ ਹੋਊਗਾ ਆਪਾਂ ਚੱਲਾਂਗੇ ਜੀ।
ਹਾਂਜੀ ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਆਪਣੀ ਅੱਗੇ ਟ੍ਰੇਨਿੰਗ ਆ ਰਹੀ ਹੈ ਬਾਈ ਨਾ ਬਾਈ ਜੀ,
ਹਾਂਜੀ ਬਾਈ ਜੀ, ਟ੍ਰੇਨਿੰਗ ਆ ਰਹੀ ਹੈ। ਇਸ ਵਾਰੀ ਦੋ ਚੇਂਜ ਹੋ ਗਿਆ ਥੋੜਾ ਜਿਹਾ। ਇਸ ਵਾਰ ਦੋ ਟਾਈਪ ਦੀ ਜਿਹੜੀ ਟ੍ਰੇਨਿੰਗ ਆ ਉਹ ਦਿੱਤੀ ਜਾਊਗੀ ਜੀ।
ਕਿਵੇਂ ਜੀ?
ਜਿਵੇਂ ਨਾਲ ਜਿਹੜਾ ਇੰਨਾ ਟ੍ਰੈਂਡਿੰਗ ਦੇ ਵਿੱਚ ਜਿਹੜਾ ਲੋਕਾਂ ਨੇ ਇੱਕ ਭੇਡ ਨੂੰ ਭੇਡ ਕਹਿ ਕੇ ਬਦਨਾਮ ਕਰ ਰੱਖਿਆ, ਉਹਨੂੰ ਚੇਂਜ ਕਰਨ ਦਾ ਕਨਸੈਪਟ ਸੋਚਿਆ ਵੀ ਕਦੇ ਵੀ ਆਪਾਂ ਹੁਣ ਇਸ ਭੇਡ ਨੂੰ ਜਿਹੜਾ ਟੌਪ ਲੈਵਲ ਤੇ ਲੈ ਕੇ ਆਉਣਾ, ਅਗਲੇ ਸਾਲ ਤੱਕ ਇੱਥੇ ਕਿਸਾਨ ਵੀਰ ਆਪ ਖੁਦ ਭੇਡਾਂ ਲੈ ਕੇ ਆਉਣਗੇ।
ਹਾਂਜੀ ਹਾਂਜੀ, ਭੇਡਾਂ ਲੈ ਕੇ ਆਉਣਗੇ,
ਇਹ ਗਰੰਟੀ ਅਮਰੀ ਵੀਰਾ, ਤੁਹਾਡੇ ਨਾਲ ਵਾਅਦਾ ਸਾਡੀ ਸਾਰੀ ਟੀਮ ਦਾ, ਰਾਜੂ ਬਾਈ ਦਾ। ਯਾਨੀ ਕਿ ਅੱਜ ਕੁਝ ਤੁਸੀਂ ਵੀ ਸਰਚ ਕਰੋਗੇ ਚੈਨਲ ਦੀ, ਤੁਸੀਂ ਵੀ ਦੇਖੋਗੇ ਵੀ ਕੁਝ ਜਾਨਵਰ ਇਦਾਂ ਦੇ ਨੇ ਵੀ ਜਿਹਨੂੰ ਭੇਡ ਕਹਿਣ ਨੂੰ ਜੀ ਨਹੀਂ ਕਰਦਾ, ਪਰ ਸਿਰਫ ਟੌਪ ਕੁਆਲਿਟੀ ਦੇ ਭੇਡੂ ਆਏ ਹੋਏ ਨੇ।
ਸਹੀ ਗੱਲ ਹੈ। ਟੌਪ ਕੁਆਲਿਟੀ ਦੇ ਆਏ ਹੋਏ ਨੇ ਉਰੇ,
70,000 ਰੁਪਇਆ ਬੰਦਾ ਜੋੜੀ ਦਾ ਮੰਗ ਰਿਹਾ ਹੈ, ਉਹੀ ਭੇਡ ਹੈ।
ਸਹੀ ਗੱਲ ਹੈ।
ਮਤਲਬ ਭੇਡ ਨੂੰ ਜੇ ਤੁਸੀਂ ਸ਼ੀਪ ਕਹਿ ਲਓਗੇ, ਵਧੀਆ ਤਰੀਕੇ ਨਾਲ ਫਾਰਮਿੰਗ ਲੈਵਲ ਤੇ ਇਹਦਾ ਨਾਮ ਲੈ ਲਓਗੇ, ਤਾਂ ਭੇਡ ਭੇਡ ਨਹੀਂ ਰਹੀ, ਕਿਉਂਕਿ ਇੱਜ਼ਤ ਹੋ ਜੂ।
ਇੱਜ਼ਤ ਹੋ ਜੂਗੀ ਸੀਪ ਦੇ ਵਿੱਚ।
ਮੀਟ ਪਰਪਸ ਦੇ ਲਈ ਅੱਜ ਭੇਡ ਜਿਹੜੀ ਬਹੁਤ ਘੈਂਟ ਗਰੋਥ ਕਰ ਰਹੀ ਹੈ, ਬਿਮਾਰੀਆਂ ਤੋਂ ਰਹਿਤ ਹੈ, ਠੀਕ ਹੈ।
ਹਾਂ ਠੀਕ ਹੈ ਜੀ,
ਖਾਣ ਪੀਣ ਨੂੰ ਤੁਸੀਂ ਜੋ ਮਰਜ਼ੀ ਵੇਸਟੇਜ ਖਵਾ ਦਿਓ, ਉਹ ਵੀ ਭੇਡ ਨੇ ਖਾ ਲੈਣਾ, ਠੀਕ ਹੈ।
ਉਹ ਵੀ ਖਾ ਲੂਗੇ। ਠੀਕ ਹੈ ਜੀ,
ਬੱਕਰੀ ਪਾਲਣ ਦੇ ਨਾਲ ਨਾਲ ਭੇਡ ਪਾਲਣ ਦਾ ਕਿੱਤਾ, ਦੋਏ ਟ੍ਰੇਨਿੰਗਾਂ ਦਿੱਤੀਆਂ ਜਾਣਗੀਆਂ 2 in 1। ਕਿਸੇ ਵੀ ਵੀਰ ਨੇ ਟ੍ਰੇਨਿੰਗ ਲੈਣੀ ਆ ਤਾਂ 6 ਅਤੇ 7 ਤਰੀਕ ਦੀ ਬੱਕਰੀ ਪਾਲਣ ਟ੍ਰੇਨਿੰਗ ਹੈ ਜੀ। ਤਾਂ ਆਪਣਾ ਜਿਹੜਾ ਨਾਮ ਤੇ ਸੀਟ ਹੈ ਜਿਹੜੀ ਉਹਦੀ ਬੁਕਿੰਗ ਕਰਵਾ ਸਕਦੇ ਹੋ, ਤੇ ਜਿਹੜੀ ਟ੍ਰੇਨਿੰਗ ਹੈ ਉਹ 6 ਅਤੇ 7 ਅਪ੍ਰੈਲ ਦੀ ਤੁਸੀਂ ਲੈ ਸਕਦੇ
ਠੀਕ ਹੈ। ਦੋ ਹੀ ਦਿਨ ਰਹਿ ਗਏ ਫਿਰ ਤਾਂ,
ਹੋ। ਹਾਂਜੀ, ਅੱਜ 1 ਤਰੀਕ ਹੋ ਗਈ ਜੀ, ਥੋੜੇ ਦਿਨ 2-4 ਦਿਨ ਰਹਿ ਗਏ ਜੀ।
1 ਤਰੀਕ ਹੋ ਗਈ, 2-4 ਦਿਨ ਰਹਿ ਗਏ।
ਕਿਸੇ ਵੀ ਵੀਰ ਨੇ ਭੇਡ ਅਤੇ ਬੱਕਰੀ ਪਾਲਣ ਦੀ ਟ੍ਰੇਨਿੰਗ ਸ਼ੁਰੂ ਕਰਨੀ ਹੈ, ਸਿੱਖਣੀ ਹੈ, ਤਾਂ ਉਹ ਤੁਸੀਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਟ੍ਰੇਨਿੰਗ ਹੈ ਜਿਹੜੀ ਉਹ ਲੈ ਸਕਦੇ ਹੋ।
ਠੀਕ ਹੈ ਜੀ, ਕਿੰਨੇ ਰੁਪਏ ਹੋਣਗੇ ਸੀ ਉਹਦੇ ਜੀ ਟ੍ਰੇਨਿੰਗ?
ਟੋਟਲ 3000 ਰੁਪਏ ਫੀਸ ਹੈ ਜੀ, ਜਿਹਦੇ ਵਿੱਚ ਦੋਨੇ ਟ੍ਰੇਨਿੰਗਾਂ ਦਿੱਤੀਆਂ ਜਾਣ।
ਠੀਕ ਹੈ ਜੀ,
ਬਕਾਇਦਾ ਪ੍ਰੈਕਟੀਕਲ ਦਿਖਾਇਆ ਜਾਊ। ਜਿਹੜਾ ਅਸੀਂ ਪਹਿਲਾਂ ਖੜੇ ਕਿਉਂ ਸੀ ਭੇਡ ਪਾਲਣ ਦੀ ਟ੍ਰੇਨਿੰਗ ਤੇ, ਅਸੀਂ ਖੁਦ 11 ਤੋਂ 12 ਮਹੀਨੇ ਦੀ ਸਰਚ ਕਰੀ ਆ ਵੀ ਕਿੰਨਾ ਬਾਡੀ weight ਲੈ ਰਹੀ ਆ, ਕੀ ਇਹਨੂੰ ਬਿਮਾਰੀ ਹੈ, ਕੀ ਇਹ ਖਾ ਰਹੀ ਹੈ।
ਠੀਕ ਹੈ ਜੀ, ਹਾਂਜੀ ਠੀਕ ਹੈ ਜੀ,
ਆਪਣੇ ਵਿਚਕਾਰ ਜਿਵੇਂ ਸੰਦੀਪ ਬਾਈ ਨੇ, ਜੈਲਦਾਰ ਗੋਟ ਫਾਰਮ ਵਾਲੇ ਵੀ ਨੇ, ਅਸੀਂ ਦੋਨੇ ਹੀ ਵਧੀਆ ਲੈਵਲ ਤੇ ਭੇਡ ਪਾਲਣ ਦਾ ਜਿਹੜਾ ਕਿੱਤਾ ਉਹ ਟੌਪ ਲੈਵਲ ਤੇ ਕਰ ਰਹੇ ਹਾਂ।
ਜੀ ਠੀਕ ਹੈ ਜੀ।
ਹਾਂਜੀ ਹਾਂ, ਪਤਾ ਕੀ ਹੈ ਜੀ, ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨ ਯਾਨੀ ਕਿ ਜੇ ਹੁਣ ਆਪਾਂ ਸਾਰੇ ਜ਼ਿਮੀਂਦਾਰ ਖੜੇ ਨੇ, ਜੈਲਦਾਰ ਸਾਹਿਬ ਕਰੇ, ਸਾਰੇ ਜੱਟ ਫੈਮਿਲੀ ਨੂੰ ਬਿਲੋਂਗ ਕਰਦੇ ਆ।
ਹਾਂਜੀ,
ਜੇ ਕੋਈ ਇਹ ਕਹਦੇ ਯਾਰ ਤੂੰ ਭੇਡ ਰੱਖੇਗਾ, ਅਗਲਾ ਕਹਿੰਦਾ ਲੈ ਯਾਰ ਜੱਟ ਹੋ ਕੇ ਭੇਡ ਰੱਖੇਗਾ ਤੂੰ।
ਸਹੀ ਗੱਲ ਹੈ,
ਇਹ ਗੱਲਾਂ ਆਪਾਂ ਆਪਣੇ ਮਨ ਚੋਂ ਕੱਢ ਦੋ, ਇਹ ਕਿੱਲਾ ਆਪਣੇ ਧੌਣ ਚੋਂ ਆਪਾਂ ਕੱਢ ਦੋ। ਆਪਾਂ ਇਹ ਦੇਖੋ ਵੀ ਖੇਤੀਬਾੜੀ ਦੇ ਰਿਲੇਟਡ ਅੱਜ ਕਿਹੜਾ ਕਿੱਤਾ ਕਿਸਾਨ ਨੂੰ ਬਰਾਬਰ ਦੀ ਧਾਂਗ ਤੇ ਲੈ ਕੇ ਆ ਰਿਹਾ।
ਸਹੀ ਗੱਲ ਹੈ, ਇਹ ਤਾਂ ਗੱਲ ਹੈਗੀ ਜੀ,
ਹੁਣ ਖੇਤੀਬਾੜੀ ਕਣਕ ਆ ਰਹੀ ਹੈ, ਕਣਕ ਵੱਢ ਲਈ 5 ਏਕੜ ਦੀ ਤੇ 10 ਭੇਡੂ ਵੇਚਤੇ, ਤਾਂ ਬੰਦੇ ਨਾਲ 2.5 ਨਾਲ 2.5 ਰਲ ਗਈ ਤਾਂ ਫਾਰਮਰ ਆਪਣੇ ਆਪ ਹੀ ਕਾਮਯਾਬ ਆ।
ਇੱਕੋ ਗੱਲ ਆ, ਸਹੀ ਗੱਲ ਹੈ।
ਠੀਕ ਹੈ, ਇਸ ਲਈ ਕਦੇ ਵੀ ਸੰਗੋ ਨਾ, ਕਦੇ ਜਕੋ ਨਾ, ਆਪਣੇ ਕਿੱਤੇ ਨੂੰ ਪ੍ਰਮੋਟ ਕਰੋ, ਆਪਦੇ ਪੰਜਾਬ 'ਚ ਰਹਿ ਕੇ ਆਪਣੇ ਕਿੱਤੇ ਨੂੰ ਕਰੋ।
ਲਓ ਜੀ ਬਾਈ ਜੀ, ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗਾ। ਜੇ ਕਿਸੇ ਵੀ ਮੇਰੇ ਵੀਰ ਨੇ ਟ੍ਰੇਨਿੰਗ ਦੇ ਲਈ ਸੀਟ ਬੁੱਕ ਕਰਵਾਉਣੀ ਹੋਵੇ ਤਾਂ ਤੁਸੀਂ ਕਾਲ ਕਰਕੇ ਬਾਈ ਸੀਟ ਬੁੱਕ ਕਰਵਾ ਸਕਦੇ ਹੋਗੇ 6 ਅਤੇ 7 ਅਪ੍ਰੈਲ ਨੂੰ ਨਾ।
7 ਅਪ੍ਰੈਲ ਨੂੰ। ਹਾਂਜੀ, ਧੰਨਵਾਦ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਧੰਨਵਾਦ।
ਧੰਨਵਾਦ, ਸਤਿ ਸ੍ਰੀ ਅਕਾਲ।